ਕਿਸੇ ਦੂਰ ਦੇਸ਼ ਦੇ ਵਿੱਚ ਇੱਕ ਬਹੁਤ ਸੋਹਣਾ ਜੰਗਲ ਸੀ। ਪੰਛੀ, ਜਾਨਵਰ ਸਾਰੇ ਪਿਆਰ ਨਾਲ ਰਹਿੰਦੇ ਹੁੰਦੇ, ਇੱਕ ਦੂਸਰੇ ਦੀ ਮਦਦ ਕਰਦੇ। ਉਸੇ ਜੰਗਲ ਦੇ ਵਿੱਚ ਇੱਕ ਚਿੜੀ ਆਪਣੇ ਬੱਚਿਆਂ ਨਾਲ ਰਹਿੰਦੀ ਸੀ। ਉਹਨੂੰ ਦਾਣਾ ਖਵਾਉਂਦੀ, ਪਿਆਉਂਦੀ, ਪਾਲਦੀ, ਪਿਆਰ ਕਰਦੀ। ਫਿਰ ਇੱਕ ਦਿਨ ਇਨਸਾਨ ਆਏ, ਉਹ ਜੰਗਲ ਨੂੰ ਕੱਟ ਕੇ ਅੱਗ ਲਾਉਣ ਲੱਗੇ। ਜਦੋਂ ਅੱਗ ਜੰਗਲ ਦੇ ਵਿੱਚ ਬਹੁਤ ਹੀ ਭਿਆਨਕ ਤਰੀਕੇ ਦੇ ਨਾਲ ਫੈਲ ਗਈ, ਇੰਨੀ ਜ਼ਿਆਦਾ ਫੈਲੀ ਕਿ ਸਾਰੇ ਜਾਨਵਰ ਇੱਧਰ ਉੱਧਰ ਭੱਜਣ ਲੱਗ ਗਏ। ਸਭ ਨੂੰ ਆਪਣੀ ਜਾਨ ਬਚਾਉਣ ਦੀ ਪੈ ਗਈ। ਫਿਰ ਚਿੜੀ ਨੇ ਕੀ ਕੀਤਾ ਕਿ ਕੋਸ਼ਿਸ਼ ਕੀਤੀ ਕਿ ਉਹ ਆਪਣੀ ਚੁੰਝ ਦੇ ਵਿੱਚ ਜਿੰਨਾ ਕੁ ਹੋ ਸਕੇ ਪਾਣੀ ਲਿਆਉਂਦੀ ਅਤੇ ਅੱਗ ਬੁਝਾਉਣ ਦੀ ਕੋਸ਼ਿਸ਼ ਕਰਦੀ। ਸਾਰੇ ਜਾਨਵਰ ਉਹਦੇ 'ਤੇ ਹੱਸਦੇ, ਪਰ ਚਿੜੀ ਲਗਾਤਾਰ ਬੁਝਾਉਂਦੀ ਰਹੀ। ਕਿਤੇ ਨਾ ਕਿਤੇ ਜਾ ਕੇ ਫਿਰ ਜਦੋਂ ਅੱਗ ਬੁਝ ਗਈ ਤਾਂ ਜਾਨਵਰਾਂ ਨੂੰ ਬੜੀ ਸ਼ਰਮਿੰਦਗੀ ਮਹਿਸੂਸ। ਚਿੜੀ ਨੇ ਕਿਹਾ ਕਿ ਛੋਟੇ ਵੱਡਾ ਹੋਣਾ ਕੋਈ ਜ਼ਰੂਰੀ ਨਹੀਂ ਹੈ। ਮੇਰਾ ਨਾਮ ਅੱਗ ਬੁਝਾਉਣ ਵਾਲਿਆਂ ਦੇ ਵਿੱਚ ਆਏਗਾ, ਅੱਗ ਲਗਾਉਣ ਵਾਲਿਆਂ 'ਚ ਨਹੀਂ। ਸਾਨੂੰ ਹਮੇਸ਼ਾ ਕੋਸ਼ਿਸ਼ ਕਰਦੇ ਰਹਿਣਾ ਚਾਹੀਦਾ ਗਾ। ਕਦੇ ਨਾ ਕਦੇ ਜਾ ਕੇ ਸਾਡੀ ਜਿੱਤ ਜ਼ਰੂਰ ਹੁੰਦੀ ਹੈ ਅਤੇ ਉਹ ਪਰਮਾਤਮਾ ਸਾਡਾ ਸਾਥ ਦਿੰਦਾ ਰਹਿੰਦਾ ਗਾ। ਫਿਰ ਸਾਰੇ ਖੁਸ਼ੀ ਖੁਸ਼ੀ ਰਹਿਣ ਲੱਗੇ।